ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਨਜਾਇਜ਼ ਮਾਈਨਿੰਗ ਤੇ ਇੱਕ ਵਾਰ ਫਿਰ ਜਿਹੜੀ ਜ਼ਿਲ੍ਹਾ ਪੁਲਿਸ ਹੈਗੀ ਆ, ਉਹਨਾਂ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸਦੀ ਕਿ ਜਿਹੜੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਹੈਗੇ ਆ, ਉਹਨਾਂ ਵੱਲੋਂ ਬਾਰ-ਬਾਰ ਕਿਹਾ ਜਾਂਦਾ ਕਿ ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਏਗਾ। ਦੋਸਤੋ, ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ ਜਿਹੜੀ ਮਸ਼ੀਨਰੀ ਜ਼ਬਤ ਕੀਤੀ ਹੈ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਉਹ ਦਿਖਾਵਾਂਗੇ। ਪਿੰਡ ਕੋਲੀਆਂ ਹੈਗਾ, ਬਾਰਡਰ ਏਰੀਆ 'ਚ ਪੈਂਦਾ, ਤਸਵੀਰਾਂ ਦੇਖ ਸਕਦੇ ਹੋ। ਕਹਿੰਦੇ ਨੇ ਕਿ ਇੱਥੇ ਕੱਲ੍ਹ ਜਿਹੜਾ ਸ਼ਾਮ ਦੇ ਸਮੇਂ ਕੁਝ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ ਕ੍ਰੈਸ਼ਰ ਵਾਲਿਆਂ ਦੀਆਂ, ਜਿਨ੍ਹਾਂ ਵੱਲੋਂ ਉੱਥੇ ਇੱਕ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ। ਜਦੋਂ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲਦੀ ਹੈ ਤਾਂ ਉਹਨਾਂ ਵੱਲੋਂ ਤੁਰੰਤ ਹਰਕਤ 'ਚ ਆਉਂਦੇ ਹੋਏ ਇੱਥੇ ਕਾਰਵਾਈ ਕੀਤੀ ਜਾਂਦੀ ਹੈ। ਤਸਵੀਰਾਂ ਦਿਖਾਵਾਂਗੇ ਸਾਹਮਣੇ ਕ੍ਰੈਸ਼ਰ ਦੀਆਂ। ਕ੍ਰੈਸ਼ਰ ਹੈਗਾ ਜਿਹੜਾ ਨਵਾਂ ਲੱਗ ਰਿਹਾ, ਕਹਿੰਦੇ ਹਜੇ ਚਾਲੂ ਵੀ ਨਹੀਂ ਹੋਇਆ ਕ੍ਰੈਸ਼ਰ, ਲੇਕਿਨ ਇੱਥੋਂ ਮਾਈਨਿੰਗ ਕਰਕੇ ਕਹਿੰਦੇ ਜਿਹੜਾ ਡੰਪ ਕੀਤਾ ਜਾ ਰਿਹਾ ਜਾਂ ਕੋਈ ਰੈਂਪ ਬਣਾਉਣਾ ਸੀਗਾ ਇਹਨਾਂ ਕ੍ਰੈਸ਼ਰ ਵਾਲਿਆਂ ਵੱਲੋਂ। ਕ੍ਰੈਸ਼ਰ ਵਾਲੇ ਕੌਣ ਹਜੇ ਪਤਾ ਨਹੀਂ ਚੱਲਿਆ, ਪਰ ਕਹਿੰਦੇ ਨੇ ਕਿ ਪਰਚਾ ਵੀ ਦਰਜ ਹੋ ਗਿਆ। ਤਸਵੀਰਾਂ ਨਾਲ ਦੀ ਸਕਰੀਨ 'ਤੇ ਤੁਹਾਨੂੰ ਵਾਰ-ਵਾਰ ਦਿਖਾ ਰਹੇ ਹਾਂ। ਪਰ ਸੂਤਰਾਂ ਦੀ ਮੰਨੀਏ ਤੇ ਨਜਾਇਜ਼ ਮਾਈਨਿੰਗ ਜਿਹੜੀ ਬੰਦ ਹੈਗੀ ਹੈ, ਲੇਕਿਨ ਇਸ ਏਰੀਏ ਦੇ ਵਿੱਚ ਇਸ ਕ੍ਰੈਸ਼ਰ ਦੇ ਨਾਲ ਹੀ ਲੱਗਦੇ ਕੁਝ ਕ੍ਰੈਸ਼ਰ ਹੈਗੇ ਨੇ। ਕਹਿੰਦੇ ਨੇ ਕਿ ਇੱਕ ਕ੍ਰੈਸ਼ਰ ਤੇ ਜਿਹੜਾ ਹਿਮਾਚਲ ਦਾ ਵਿਧਾਇਕ ਹੈਗਾ, ਉਹਦਾ ਉਹਦਾ ਵੀ ਦਿਨ ਰਾਤ ਕ੍ਰੈਸ਼ਰ ਜਿਹੜਾ ਚੱਲਦਾ। ਜੇਕਰ ਮਾਈਨਿੰਗ ਬੰਦ ਹੈ, ਸੂਤਰਾਂ ਦਾ ਮੰਨੀਏ ਤੇ ਜੇ ਮਾਈਨਿੰਗ ਬੰਦ ਹੈ ਤੇ ਉਹ ਜਿਹੜਾ ਕ੍ਰੈਸ਼ਰ ਕਿਵੇਂ ਚੱਲ ਰਿਹਾ, ਕਿੱਥੋਂ ਮਾਲ ਆਉਂਦਾ, ਪੁਲਿਸ ਨੂੰ ਇਹਦੀ ਵੀ ਜਾਂਚ ਕਰਨੀ ਚਾਹੀਦੀ ਹੈ। ਤੇ ਇਹੋ ਜਿਹਿਆਂ 'ਤੇ ਵੀ ਜੇਕਰ ਨਜਾਇਜ਼ ਮਾਈਨਿੰਗ ਦਾ ਸਾਹਮਣੇ ਆਉਂਦਾ ਮਾਮਲਾ, ਉਹਨਾਂ 'ਤੇ ਵੀ ਜਿਹੜਾ ਮਾਮਲਾ ਦਰਜ ਕਰਨਾ ਚਾਹੀਦਾ। ਤੇ ਦੂਸਰੀ ਗੱਲ, ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਹੈਗਾ ਕਿ ਵਾਕਿਆ ਹੀ ਇਸ ਏਰੀਏ ਦੇ ਵਿੱਚ ਜਿਹੜੇ ਕ੍ਰੈਸ਼ਰ ਲੱਗ ਰਹੇ ਨੇ ਜਾਂ ਨਵੇਂ ਲੱਗੇ ਨੇ, ਚੱਲ ਰਹੇ ਹੈ, ਇਹ ਨਜਾਇਜ਼ ਮਾਈਨਿੰਗ ਕਰਦੇ ਨੇ। ਤੇ ਗੱਲਬਾਤ ਵੀ ਚਲੋ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਕਰਨ ਦੀ, ਲੋਕਾਂ ਨਾਲ ਵੀ ਜੇ ਹੋਈ ਤੇ ਬਾਕੀ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਕੀ ਮਾਮਲਾ ਹੈਗਾ ਤੇ ਜਿਹੜੇ ਵਾਕਈ ਨਾਲ ਲੱਗਦੇ ਕ੍ਰੈਸ਼ਰ ਹੈਗੇ ਨੇ, ਜੇ ਚੱਲਦੇ ਨੇ, ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਹੈ ਤਾਂ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਹੁਕਮਾਂ ਅਨੁਸਾਰ ਮਾਈਨਿੰਗ ਡਿਪਾਰਟਮੈਂਟ ਤੇ ਪੁਲਿਸ ਪਾਰਟੀ ਨੋਟ ਜੈਮਲ ਸਿੰਘ ਨੇ ਰਲ ਕੇ ਕ੍ਰੈਸ਼ਰਾਂ ਦੀ ਚੈਕਿੰਗ ਕੀਤੀ ਗਈ, ਜੋ ਦੌਰਾਨੇ ਚੈਕਿੰਗ ਜਿਹੜਾ ਗੁਰੂ ਜੀ ਸਟੋਨ ਕ੍ਰੈਸ਼ਰ ਹੈ, ਉੱਤੇ ਮਾਈਨਿੰਗ ਹੋਣੀ ਪਾਈ ਗਈ, ਜਿਸ ਤੇ ਉਹ ਡਰਾਈਵਰ ਜਿਹੜੇ ਸੀ ਮੌਕੇ ਤੇ ਦੋ ਟਿੱਪਰ ਤੇ ਇੱਕ ਜੇਸੀਬੀ ਛੱਡ ਕੇ ਭੱਜ ਗਏ ਨੇ। ਬਾਕੀ ਐਫ ਆਈ ਆਰ ਦਰਜ ਕਰ ਲਈ ਗਈ ਹੈ, ਜੋ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਜਿਹੜੇ ਨਾਲ ਦੇ ਕ੍ਰੈਸ਼ਰ, ਸੂਤਰਾਂ ਦੇ ਹਵਾਲੇ ਪ- ਗੱਲ ਕਰੀਏ ਕਿ ਜਿਹੜੇ ਨਾਲ ਦੇ ਕ੍ਰੈਸ਼ਰ ਉੱਥੇ ਵੀ ਕਾਰਵਾਈ, ਜੇ ਇਹੋ ਜਿਹਾ ਕੁਛ ਹੋਏਗਾ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਬਿਲਕੁਲ, ਜਿਹੜਾ ਨਜਾਇਜ਼ ਮਾਈਨਿੰਗ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।